ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਬਾ ਜੀ ਮੂਹਰੇ ਹਮੇਸ਼ਾ ਇਹੀ ਅਰਜ਼ ਤੇ ਇਹੀ ਅਰਦਾਸ ਰਹੂਗੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ, ਹਨਾ। ਜਿੰਨੀ ਵਾਰ ਪਾਠ ਕਰਦੀ ਹਾਂ, ਆਪਣੇ ਘਰਦਿਆਂ ਦੀ ਤਾਂ ਮੰਗਦੀ ਓ ਮੰਗਦੀ ਹਾਂ, ਕੁਛ ਵੀ ਤੁਹਾਡੇ ਲਈ ਵੀ ਮੰਗਦੀ ਹਾਂ ਵੀ ਬਾਬਾ ਜੀ ਸਾਰੇ ਜਿੰਨੇ ਮੇਰੇ ਭੈਣ ਭਰਾ ਮੈਨੂੰ ਦੇਖਦੇ ਨੇ, ਚਾਹੇ ਹੇਟ ਕਰਦੇ ਨੇ, ਚਾਹੇ ਲਵ ਕਰਦੇ ਨੇ, ਉਹਨਾਂ ਨੂੰ ਹਮੇਸ਼ਾ ਤੰਦਰੁਸਤੀ ਤੇ ਬਰਕਤਾਂ ਬਖਸ਼ਿਓ। ਬਸ ਇਹੀ ਚੀਜ਼ ਆ, ਚਾਹੇ ਉਹ ਮੈਨੂੰ ਹੇਟ ਕਰਦੇ ਨੇ, ਚਾਹੇ ਉਹ ਮੈਨੂੰ ਲਾਈਕ ਕਰਦੇ ਨੇ। ਜੇ ਹੇਟ ਕਰਦੇ ਨੇ ਤਾਂ ਵੀ ਮੇਰੇ ਭੈਣ ਭਰਾ ਨੇ, ਜੇ ਮੈਨੂੰ ਲਾਈਕ ਕਰਦੇ ਨੇ ਤਾਂ ਵੀ ਮੇਰੇ ਭੈਣ ਭਰਾ ਨੇ, ਰਾਈਟ? ਬਸ ਇਹੀ ਅਰਦਾਸ ਰਹਿੰਦੀ ਆ ਪਾਠ ਕਰਨ ਤੋਂ ਬਾਅਦ ਆਪਣੀ ਫੈਮਿਲੀ ਇਹ ਤੋਂ, ਕਿਉਂਕਿ ਤੁਸੀਂ ਵੀ ਹੁਣ ਮੇਰੀ ਫੈਮਿਲੀ ਹੀ ਹੋ, ਹਨਾ। ਸੋ ਅੱਜ ਵੀਰਵਾਰ ਸੀਗਾ, ਤੁਹਾਨੂੰ ਪਤਾ ਫਾਸਟਿੰਗ ਕਰਦੀ ਹੁੰਦੀ ਆ ਮੈਂ ਵੀਰਵਾਰ ਨੂੰ, ਹਨਾ। ਆਪਣਾ ਪਾਠ ਪੂਜਾ ਕਰਕੇ ਮੈਂ ਪਾਠ ਕਰ ਰਹੀ ਸੀ, ਮੈਨੂੰ ਨਹੀਂ ਪਤਾ ਕਿਹੜੇ ਵੇਲੇ ਅਮਨ ਜੀ ਨੇ ਮੇਰੀ ਕਲਿੱਪ ਬਣਾਤੀ, because ਇਹ ਜਿਹੜਾ ਵੀਰਵਾਰ ਦੀ ਕਥਾ ਹੁੰਦੀ ਹੈ ਨਾ, ਇਹਦੇ ਵਿੱਚ ਆਪਾਂ ਜਦੋਂ ਕਰਦੇ ਆਂ ਤੇ ਨਾ ਕਦੇ ਉੱਠ ਸਕਦੇ ਆਂ ਤੇ ਨਾ ਹੀ ਕਿਸੇ ਨਾਲ ਬੋਲਣਾ ਹੁੰਦਾ। ਸੋ ਇਹ ਤੋਂ ਬਾਅਦ ਆਪਾਂ ਚੱਲਾਂਗੇ ਫਾਈਨਲੀ ਮੰਮਾ ਦੇ ਨਾਲ ਬਾਜ਼ਾਰ। ਮੰਮੀ ਨਾਲ ਨਾ ਥੋੜੇ ਜਿਹੇ ਕੰਮ ਸੀਗੇ ਉਧਰਲੇ ਮੰਮੀ ਨੂੰ ਕਰਾਉਣੇ, ਤੇ ਪਹਿਲਾਂ ਅਸੀਂ ਗਏ ਬਗਲੀ ਵਾਲਿਆਂ ਦੇ, ਕਿਉਂਕਿ ਮੇਰੀਆਂ ਸਾਰੀਆਂ ਭੈਣਾਂ ਨੇ ਮੈਨੂੰ ਇੱਕੋ ਗੱਲ ਕਹੀ ਜਾਂਦੀਆਂ ਨੇ ਕਿ ਵੀਰੇ ਨੂੰ ਤੁਸੀਂ ਆਲੂ ਬੁਖਾਰੇ ਦਿਓ, ਡਰਾਈ ਪਲਮ ਦਿਓ, ਡਰਾਈ ਪਲਮ ਦਿਓ ਤੇ ਇਮਲੀ ਦਿਓ ਤੇ ਨਾਲ ਥੋੜੀ ਜਿਹੀ ਮਿਸ਼ਰੀ ਪਾ ਦਿਆ ਕਰੋ, ਹਨਾ। ਫਿਰ ਮੈਂ ਉਹ ਸਾਰੀਆਂ ਚੀਜ਼ਾਂ ਲੈਣ ਰੇਲਵਾ ਰੋਡ ਤੇ ਗਈ। ਤੁਹਾਨੂੰ ਪਤਾ ਆਪਣੇ ਬਗਲੀ ਵਾਲਿਆਂ ਦੀ ਖੰਨੇ ਸ਼ਾਪ ਹੈਗੀ ਆ, ਉੱਥੇ ਆਪਾਂ ਨੂੰ ਸਾਰਾ ਕੁਝ ਅਵੇਲੇਬਲ ਮਿਲ ਜਾਂਦਾ। ਸੋ ਫਿਰ ਮੰਮੀ ਦੀਆਂ ਫਰਮਾਇਸ਼ਾਂ, ਤੁਹਾਨੂੰ ਪਤਾ ਜਦੋਂ ਅਸੀਂ ਬਾਜ਼ਾਰ 'ਚ ਜਾਂਦੇ ਆ, ਫਿਰ ਮੰਮੀ ਦਾ ਹੋ ਜਾਂਦਾ, ਮੈਂ ਤੈਨੂੰ ਪੈਸੇ ਦਿੰਦੀ ਆ, ਤੂੰ ਮੇਰਾ ਕੱਪ ਫੜ ਲਈ ਆ, ਮੈਂ ਕੱਪ ਲੈ ਕੇ ਆਉਣਾ, ਪਤਾ ਨਹੀਂ ਕੀ ਰੈੱਡ ਕਲਰ ਦਾ ਕੱਪ। ਮੈਂ ਹਲੇ ਕਹਾ, ਮੈਂ ਕਿਹਾ ਮੰਮੀ ਆਹ ਕੱਪ ਸੋਹਣਾ ਨਹੀਂ ਲੱਗਦਾ ਹੈਗਾ, ਵੀ ਆਪਾਂ ਟਰਾਂਸਪੇਰੈਂਟ ਕਲਰ ਦਾ ਲਵਾਂਗੇ। ਕਹਿੰਦੇ ਨਹੀਂ, ਮੈਂ ਤਾਂ ਪਿੱਛੇ ਬਸ ਕੱਪੜੇ ਧੋਣ ਨੂੰ ਲੈਣਾ, ਜਿਹੜੇ ਤੁਹਾਡੇ ਟਰਾਂਸਪੇਰੈਂਟ ਬਾਥਰੂਮਾਂ 'ਚ ਨੇ ਉਹ ਉਵੇਂ ਹੀ ਪਏ ਰਹਿੰਦੇ ਆ, ਵੀ ਉਹ ਟੁੱਟ ਨਾ ਜਾਣ, ਇਸ ਕਰਕੇ ਮੈਂ ਇੱਕ ਸਸਤਾ ਜਿਹਾ ਕੱਪ ਲੈਣਾ, ਮੈਨੂੰ ਕੱਪ ਲਿਆ ਦੇ, ਠੀਕ ਹੈ। ਚਲੋ ਮੰਮੀ ਨੇ ਆਪਣਾ ਸਮਾਨ ਖਰੀਦ ਲਿਆ, ਹੁਣ ਆ ਗਈ ਮੇਰੀ ਵਾਰੀ। ਮੇਰੀ ਵਾਰੀ ਕੀ ਸਮਾਨ ਲਿਆਂਦਾ ਮੈਂ? ਵਾਈਪਰ। ਮੇਰਾ ਵਾਈਪਰ ਟੁੱਟ ਗਿਆ ਸੀ। ਮੇਰੇ ਉੱਪਰ ਦੋ ਵਾਈਪਰ ਨੇ, ਇੱਕ ਵਿਹੜੇ 'ਚ ਹੁੰਦਾ, ਇੱਕ ਮੇਰੇ ਬਾਥਰੂਮ 'ਚ ਹੁੰਦਾ, ਉਹ ਦੋਨੋਂ ਟੁੱਟ ਚੁੱਕੇ ਸੀਗੇ। ਹੁਣ ਫਿਰ ਮੈਂ ਉਹ ਖਰੀਦੇ ਤੇ ਉਹ ਤੋਂ ਬਾਅਦ ਮੈਂ ਮੰਮੀ ਨੂੰ ਲੈ ਕੇ ਜਾਣਾ ਸੀ ਡਾਕਟਰ ਦੇ। ਡਾਕਟਰ ਜੈਨ ਹੈ, ਤੁਹਾਨੂੰ ਪਤਾ ਆਪਣੇ ਉਰੇ ਸ਼ੂਗਰ ਦਾ, ਤੇ ਮੰਮੀ ਉੱਥੇ ਮੈਡੀਸਨ ਲੈ ਰਹੇ ਸੀ, ਤਾਂ ਬੱਚਿਆਂ ਨੂੰ ਮੈਂ ਕਿੱਥੇ ਬਿਠਾਉਂਦੀ, ਹਨਾ, ਉੱਥੇ ਕਾਰ ਦੇ ਵਿੱਚ ਇਹ ਬੈਠੇ ਨਹੀਂ। ਫਿਰ ਨਾਲ ਹੀ ਇੱਕ ਸ਼ਾਪ ਸੀਗੀ, ਬਹੁਤ ਸੋਹਣੀ ਸ਼ਾਪ ਹੈ, ਉੱਥੇ ਨਾ ਸਾਰਾ ਗਰੋਸਰੀ ਜਿਵੇਂ ਈਜ਼ੀ ਡੇ ਜਾਂ ਮੋਰ ਹੁੰਦਾ ਨਾ, ਉਵੇਂ ਹੈ। ਤੇ ਇਹਨਾਂ ਨੂੰ ਚਲ ਉੱਥੇ ਲੈ ਗਈ, ਇਹਨਾਂ ਨੂੰ ਮਾੜਾ ਮਾੜਾ ਦਵਾਇਆ ਤਾਂ ਇਹ ਟਿਕੇ ਨੇ ਵੀ ਚੱਲ ਇਹਨਾਂ ਨੂੰ ਜਿੰਨਾ ਕੁ। ਫਿਰ ਆ ਦੇਖੋ, ਹਨੀਤ ਨੇ ਖਾਣਾ ਤਾਂ ਹੁੰਦਾ ਨਹੀਂ, ਚਾਕਲੇਟ ਤਾਂ ਮੈਂ ਖਾ ਰਹੀ ਹਾਂ, ਹੈਗਾ ਮੇਰਾ ਫਾਸਟ ਹੈ, ਪਰ ਚਾਕਲੇਟ ਖਾ ਸਕਦੇ ਹਾਂ ਕਿਉਂਕਿ ਐਨਰਜੀ ਆ ਜਾਂਦੀ ਹੈ, ਹਨਾ। ਚਾਕਲੇਟ ਮੈਂ ਖਾ ਰਹੀ ਹਾਂ ਤੇ ਟੌਇਜ਼ ਉਹ ਰੱਖ ਰਹੀ ਹੈ ਹਨੀਤ। ਫਿਰ ਫਾਈਨਲੀ ਮੇਰੀ ਡਿਊਟੀ ਲੱਗੀ ਸੀਗੀ। ਫਿਰ ਫਾਈਨਲੀ ਅੱਜ ਸਾਡੀ ਡਿਊਟੀ ਲੱਗੀ ਸੀਗੀ, ਨੀਸ਼ੂ ਨੂੰ ਵੀ ਲੈ ਕੇ ਆਉਣਾ ਸੀਗਾ, because ਇਹ ਆਇਲਸ ਕਰ ਰਹੀ ਹੈ ਜੀਟੀਬੀ ਮਾਰਕੀਟ ਤੋਂ। ਇਹਦੀ ਸਕੂਟੀ ਮੇਰੇ ਕੋਲ ਸੀਗੀ, ਇਸ ਕਰਕੇ ਫਿਰ ਕਹਿੰਦੀ ਸੀ ਦੀਦੀ ਵੀ ਚਲੋ ਤੁਸੀਂ ਸਕੂਟੀ ਘਰੇ ਲੈ ਜਾਓ, ਫਿਰ ਤੁਸੀਂ ਮੈਨੂੰ ਲੈ ਜਿਓ, ਹਨਾ। ਸੋ ਫਾਈਨਲੀ ਅਸੀਂ ਸਾਰੀ ਫੈਮਿਲੀ ਨਹੀਂ ਕਹਿ ਸਕਦੇ ਹੈਗੇ, ਮੈਂ, ਅਮਨ ਦੀਆਂ ਸਾਲੀਆਂ, ਅਸੀਂ ਸਾਰੇ ਵੇ ਟੂ ਮਲੇਰਕੋਟਲਾ, ਕਿਉਂਕਿ ਮੈਨੂੰ ਮਲੇਰਕੋਟਲੇ, ਮੈਂ ਤੁਹਾਨੂੰ ਸਵੇਰੇ ਵੀ ਦੱਸਿਆ ਸੀਗਾ, ਥੋੜਾ ਜਿਹਾ ਕੰਮ ਸੀਗਾ ਤੇ ਮੈਂ ਕੰਮ ਕਰਨ ਚੱਲੀ ਸੀਗੀ ਆਪਣੇ।
ਆਪਾਂ ਚੱਲੇ ਆ ਘੁੰਮਣ। ਕਿੱਥੇ ਘੁੰਮਣ ਚੱਲੇ ਆ, ਆਪਾਂ ਦੱਸਦੇ ਆ ਹਨਾ। ਕਿੱਥੇ ਚੱਲੇ ਆ? ਨਹੀਂ, ਕਿੱਥੇ ਚੱਲੇ ਆ ਸਿਮੀ ਆਪਾਂ? ਮਲੇਰਕੋਟਲਾ। ਸੋ ਅਸੀਂ ਚੱਲੇ ਆ ਸਾਰੇ ਮਲੇਰਕੋਟਲੇ ਥੋੜੀ ਬਹੁਤੀ shopping ਕਰਨ। ਐਂਡ ਪਤਾ ਕੀ ਹੈ, ਅਸੀਂ ਚੱਲੇ ਸ਼ਾਮ ਨੂੰ, ਕਿਉਂਕਿ ਦਿਨੇ ਤਾਂ ਹੁਣ ਬਹੁਤ ਗਰਮੀ ਹੁੰਦੀ ਹੈ। ਸੋ ਅਸੀਂ ਹੁਣ ਡਿਸਾਈਡ ਸ਼ਾਮ ਦੀ ਟਾਈਮ ਕੀਤਾ ਹੋਇਆ ਵੀ ਸ਼ਾਮ ਨੂੰ ਅਸੀਂ shopping ਕਰਿਆ ਕਰਾਂਗੇ। ਇੱਕ ਸਾਡਾ ਬੰਦਾ ਆਹ ਦੇਖੋ।
ਹਾਲ ਸੋਹਣੀਏ।
ਹਾਲ ਸੋਹਣੀਏ, ਕਿਵੇਂ ਆ ਸੋਹਣੀਏ?
ਵਧੀਆ ਸੋਹਣੀਏ।
ਸੋਹਣੀਏ ਠੀਕ ਆ। ਸੋ ਅਮਨ ਕਹਿੰਦੇ ਹੁਣ ਰੱਖ ਨਾ ਲਈਂ, ਜਿਹੜੇ ਤੇਰੇ YouTube ਦੀ ਪੇਮੈਂਟ ਆਈ ਹੈ ਨਾ, ਉਹ ਸਾਰੀ ਸੂਟਾਂ ਤੇ ਹੀ ਲਾਉਣੀ ਹੈ। ਮੈਂ ਕਿਹਾ ਹਾਂ, ਉਹ ਜਿਹੜੀ ਸਾਰੀ ਪੇਮੈਂਟ ਆਈ ਹੈ ਉਹ ਸੂਟਾਂ ਤੇ ਹੀ ਲਾਉਣੀ ਹੈ ਔਰ ਮੈਂ ਸੋਹਣੇ ਸੋਹਣੇ ਸੂਟ ਲੈ ਕੇ ਆਉਣੇ ਨੇ, ਹਨਾ। ਕਹਿੰਦੇ YouTube ਦੀ ਪੇਮੈਂਟ ਚੋਂ ਕੁਝ ਮੈਨੂੰ ਨਹੀਂ। ਮੈਂ ਕਿਹਾ ਨਾ, ਤੁਹਾਨੂੰ ਬਿਲਕੁਲ ਨਹੀਂ ਮਿਲਣਾ। ਐਤਕੀ ਤਾਂ ਮੈਂ ਸਾਰੀ ਪੇਮੈਂਟ ਆਪਣੇ ਸੂਟਾਂ ਤੇ ਤੇ ਆਪਣੇ ਆਪ ਤੇ ਖਰਚਣੀ ਹੈ, ਹਨਾ। ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਮਲੇਰਕੋਟਲੇ ਦੀ ਮਾਰਕੀਟ ਦੇ ਵਿੱਚ। ਚਲੋ ਅੱਜ ਤੁਹਾਨੂੰ ਦਿਖਾਈ ਦਿੰਨੇ ਆ ਵੀ ਆਪਾਂ ਮਲੇਰਕੋਟਲੇ ਤੋਂ ਕਿੱਦਾਂ ਕਿੱਦਾਂ shopping ਕਰਦੇ ਆ। ਮੈਂ ਐਕਚੁਅਲੀ ਪਾਰਟਿਕੂਲਰ ਮਲੇਰਕੋਟਲੇ ਤੋਂ ਨਹੀਂ, ਮੈਨੂੰ ਜਿੱਥੇ ਜੋ ਚੀਜ਼ ਸੋਹਣੀ ਲੱਗਦੀ ਹੈ, ਕਈ ਵਾਰ ਜੇ ਪਟਿਆਲੇ ਕੋਈ ਪ੍ਰਿੰਟ ਵਧੀਆ ਲੱਗਦੇ ਨੇ ਫਿਰ ਮੈਂ ਉੱਥੋਂ ਲੈ ਆਉਂਦੀ ਹਾਂ, ਜੇ ਮੈਨੂੰ ਮਲੇਰਕੋਟਲੇ ਵਧੀਆ ਲੱਗਦੇ ਨੇ ਤਾਂ ਮੈਂ ਇੱਥੋਂ ਲੈ ਜਾਂਦੀ ਹਾਂ। ਜੇ ਲੁਧਿਆਣੇ ਜਾਂਦੇ ਹਾਂ ਅਸੀਂ ਜਿਵੇਂ ਗੁੜ ਮੰਡੀ, ਉੱਥੋਂ ਲੇਸਿਸ ਲੂਸਿਸ, ਉੱਥੋਂ ਵੀ ਸਾਰਾ ਸਮਾਨ ਖਰੀਦ ਲਿਆਉਂਦੀ ਹਾਂ, ਹਨਾ। ਸੋ ਮੈਨੂੰ ਜਿੱਥੇ ਜੋ ਚੰਗਾ ਲੱਗਦਾ ਉੱਥੋਂ ਫਿਰ ਆਪਾਂ ਖਰੀਦ ਲਈਦਾ। ਆਹ ਸ਼ਾਪ ਸਾਡੀ ਫੇਵਰੇਟ ਆਲ ਟਾਈਮ, ਤੁਸੀਂ ਮੇਰੀ ਹਮੇਸ਼ਾ ਦੇਖਦੇ ਹੁੰਦੇ ਹੋ ਹਰ ਵੀਡੀਓ ਦੇ ਵਿੱਚ, ਪਰ ਅੱਜ ਮੈਨੂੰ ਐਤਕੀ ਇੱਥੋਂ ਕੁਝ ਵੀ ਨਹੀਂ ਮਿਲਿਆ ਹੈਗਾ। ਸੋ ਉਹ ਕਹਿੰਦੇ ਵੀ ਦੀਦੀ 10 ਕੁ ਦਿਨਾਂ ਤੱਕ ਆਊਗਾ, ਕਿਉਂਕਿ ਮੈਂ ਥੋੜਾ ਜਿਹਾ ਮਸਲੀਨ ਐਂਡ ਕੈਮਰਿਕ ਦੋਨੋਂ ਹੀ ਲੈਣ ਗਈ ਸੀਗੀ। ਉਹ ਕਹਿੰਦਾ ਦੀਦੀ ਵੀ ਥੋੜੇ ਕੁ ਦਿਨਾਂ ਤੱਕ ਆਊਗਾ, ਵੀ ਫੇਰ ਤੁਸੀਂ ਆ ਜਾਇਓ। ਮੈਂ ਕਿਹਾ ਚੱਲ ਫਿਰ 10 ਕੁ ਦਿਨਾਂ ਤੱਕ ਮੈਂ ਦੁਬਾਰਾ ਆਉਣੀ ਆ, ਹਨਾ। ਸੋ ਸਾਰੀਆਂ ਸ਼ਾਪਸ ਵਿਜ਼ਿਟ ਕਰਕੇ ਆਪਾਂ ਨੂੰ ਫਾਈਨਲੀ ਇੱਕ ਐਂਡ ਵਾਲੀ ਸ਼ਾਪ ਤੋਂ ਬਹੁਤ ਸੋਹਣੇ ਸੋਹਣੇ ਮਸਲੀਨ ਦੇ ਸੂਟਸ ਮਿਲੇ ਨੇ ਤੇ ਬਹੁਤ ਸੋਹਣੇ ਸੋਹਣੇ ਕੈਮਰਿਕ ਦੇ ਸੂਟਸ ਮਿਲੇ ਨੇ। ਉਹ ਤੁਹਾਨੂੰ ਦਿਖਾਉਂਗੀ ਮੈਂ ਦੂਸਰੀ ਚੈਨਲ ਦੀ ਵੀਡੀਓ ਤੇ, ਕਿਉਂਕਿ ਸਾਰੇ ਜੋ ਵੀ ਸੂਟਸ ਮੈਂ ਬਾਏ ਕੀਤੇ ਨੇ, ਜੋ ਵੀ ਮੈਂ ਲੈ ਕੇ ਆਈ ਹਾਂ, ਜੋ ਤੁਹਾਨੂੰ ਮਤਲਬ ਆਪਾਂ ਦੇਣੇ ਨੇ, ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਉਣੀ ਹੈ ਨਵੇਂ ਪ੍ਰਿੰਟਸ ਨਾਲ ਤੇ ਨਵੇਂ ਬਹੁਤ ਸਸਤੇ ਰੇਟ ਦੇ, ਬਹੁਤ ਸਸਤੇ ਪ੍ਰਾਈਜ਼ਸ ਦੇ ਵਿੱਚ ਉਹ ਸੂਟ ਲੈ ਕੇ ਆਈ ਹਾਂ ਵਿਦ ਦੁਪੱਟਾ। ਉਹ ਸਾਰਾ ਕੁਝ ਤੁਹਾਨੂੰ ਦੂਜੇ ਚੈਨਲ ਤੇ ਕੱਲ੍ਹ ਨੂੰ ਵੀਡੀਓ ਦੇ ਵਿੱਚ ਡੈਫੀਨੇਟਲੀ ਮਿਲੂਗਾ। ਸੋ ਇਸ ਕਰਕੇ ਜ਼ਰੂਰ ਵਿਜ਼ਿਟ ਕਰਿਓ ਤੇ ਕੀ ਪਤਾ ਤੁਹਾਨੂੰ ਉਹਨਾਂ ਚੋਂ ਸੂਟਸ ਪਸੰਦ ਆ ਜਾਣ ਤੇ ਆਪਾਂ ਤੁਹਾਡੇ ਬੁੱਕ ਕਰ ਲਾਂਗੇ। ਕੁਛ ਕੁ ਕਾਟਨ ਦੇ ਲੈ ਕੇ ਆਈ ਹਾਂ ਕੈਮਰਿਕ, ਕੁਛ ਕੁ ਮਸਲੀਨ ਲੈ ਕੇ ਆਈ ਹਾਂ, ਕਿਉਂਕਿ ਸਮਰ ਕਲੈਕਸ਼ਨ ਹੀ ਲੈ ਕੇ ਆਈ ਹਾਂ। ਨਹਾ ਧੋ ਕੇ ਫਾਈਨਲੀ ਘਰੇ ਪਹੁੰਚ ਗਏ, ਜੋਤ ਧੂਫ ਕਰ ਲਈ ਤੇ ਬੈੱਡ ਮੈਂ ਐਂ ਸਿੱਟ ਗਈ ਸੀ ਸਵੇਰੇ, because early ਜਾਣਾ ਸੀਗਾ, ਕਸਟਮਰਸ ਆਉਣੇ ਸੀਗੇ। ਇੱਕ ਕੁਛ ਮੈਨੂੰ ਥੋੜਾ ਜਿਹਾ ਕੰਮ ਵੀ ਸੀਗਾ, ਮੈਂ ਫੈਬਰਿਕ ਲੈਣ ਵੀ ਜਾਣਾ ਸੀਗਾ ਤੇ ਫੈਬਰਿਕ ਲੈਣ ਜਾਣਾ ਸੀ, ਕਢਾਈਆਂ ਹੋਣੀਆਂ ਵੀ ਦੇਣ ਜਾਣੀਆਂ ਸੀਗੀਆਂ, ਹਨਾ। ਤੇ ਇਸ ਕਰਕੇ ਸਾਰਾ ਕੁਝ ਐਂ ਸਿੱਟ ਗਈ ਸੀ। ਹੁਣ ਇੱਕ ਵਾਰ ਪੈਣਾ, ਸੋ ਝਾੜ ਕੇ ਹੀ ਪਾਵਾਂਗੇ ਸਾਰਾ ਕੁਝ। ਹੁਣ ਝਾੜ ਲੈਂਦੇ ਆ ਇਹਨੂੰ ਸਾਰੇ ਕਾਸੇ ਨੂੰ।
ਹਲੇ ਰੋਟੀ ਪਾਣੀ ਦਾ ਕਰਨਾ ਹੈ, ਕਿਉਂਕਿ ਮੇਰਾ ਹੁੰਦਾ ਜਦੋਂ ਮੈਂ ਲੇਟ ਆਉਣੀ ਆ ਨਾ ਕਈ ਵਾਰ, ਜਿਵੇਂ ਮੈਨੂੰ 9 ਵੀ ਵੱਜ ਜਾਂਦੇ ਨੇ, 10 ਵੀ ਵੱਜ ਜਾਂਦੇ ਨੇ ਕੰਮ ਤੋਂ, ਤਾਂ ਬੇਬੀ ਆਂਟੀ ਸਾਡੀ ਰੋਟੀ ਪਕਾ ਜਾਂਦੇ ਨੇ ਜਾਂ ਉਧਰੋਂ ਕਈ ਵਾਰ ਆਪਣੇ ਘਰੋਂ ਦੇ ਦਿੰਦੇ ਨੇ ਸਾਨੂੰ ਸਾਰਿਆਂ ਨੂੰ, ਹਨਾ। ਤੇ ਜਦੋਂ ਮੈਂ ਕਈ ਵਾਰ ਜਲਦੀ ਆ ਜਾਂਦੀ ਹਾਂ, ਜਿਵੇਂ 8 ਆ ਗਈ ਜਾਂ 7 ਆ ਗਈ, ਫਿਰ ਆ ਕੇ ਫੁਲਕੇ ਲਾ ਵੀ ਲਈਦੇ ਨੇ। ਕਈ ਵਾਰ ਮੈਂ ਉਧਰੋਂ ਵੀ ਲੈ ਆਉਣੀ ਆ ਮੰਮੀ ਵੱਲੋਂ ਬਣੀ ਬਣਾਈ ਸਬਜ਼ੀ ਵੀ ਉਧਰੋਂ ਵੀ ਲੈ ਆਉਣੀ ਆ ਬਣੀ ਬਣਾਈ। ਸੋ ਖਾਣਾ ਸਾਰੇ ਖਾ ਲੈਂਦੇ ਨੇ, ਸਾਰੇ ਐਡਜਸਟ ਕਰਦੇ ਨੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਉਧਰੋਂ ਕਿਉਂ ਆਈ ਹੈ, ਵੀ ਅਸੀਂ ਖਾਣੀ ਨਹੀਂ ਜਾਂ ਇੱਥੇ ਹੀ ਬਣਾ, ਜਾਂ ਤੂੰ ਕਿਉਂ ਨਹੀਂ ਬਣਾਉਂਦੀ, ਬੇਬੀ ਆਂਟੀ ਕਿਉਂ ਬਣਾਉਂਦੀ ਹੈ, ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗੀ। ਸੋ ਜਦੋਂ ਕਈ ਵਾਰ ਮੈਂ ਲੇਟ ਹੁੰਨੀ ਆ ਤਾਂ ਬੇਬੀ ਆਂਟੀ ਬਣਾ ਜਾਂਦੇ ਨੇ। ਜਦੋਂ ਕਈ ਵਾਰ ਕੀ ਕਹਿੰਦੇ ਨੇ, ਮੈਂ ਕਈ ਵਾਰ ਬੇਬੀ ਆਂਟੀ ਵੀ ਬਿਮਾਰ ਹੁੰਦੇ ਆ, ਤੁਹਾਨੂੰ ਪਤਾ ਉਹਨਾਂ ਦੀ ਵੀ ਧੜਕਣ ਵੱਧਦੀ ਹੈ, ਫਿਰ ਮੈਂ ਮੰਮੀ ਵੱਲੋਂ ਹੀ ਬਣਵਾ ਲਿਆਉਣੀ ਹੁੰਦੀ ਆ। ਮੈਂ ਕਹਿੰਦੀ ਹਾਂ ਸਾਡੇ 10 12 ਫੁਲਕੇ ਬਣਾ ਦਿਓ ਵੀ ਇਨਫ ਨੇ ਸਾਨੂੰ 12 ਫੁਲਕੇ, ਕੀ ਕਹਿੰਦੇ ਨੇ, 12 ਫੁਲਕੇ ਸਾਡੇ ਬਣ ਜਾਂਦੇ ਨੇ। ਫਿਰ ਮੈਂ ਕਹਿੰਦੀ ਹਾਂ ਵੀ ਸਬਜ਼ੀ ਵੀ ਇੱਥੋਂ ਹੀ ਪਾ ਦਿਓ। ਫਿਰ ਉਹਦਾ ਕਈ ਵਾਰ ਜਦੋਂ ਮੈਂ ਜਲਦੀ ਆ ਜਾਂਦੀ ਹਾਂ, ਨਹੀਂ ਮਤਲਬ boutique ਤੇ ਕੰਮ ਥੋੜਾ ਘੱਟ ਹੁੰਦਾ, ਉਸ ਦਿਨ ਫਿਰ ਮੈਂ ਆ ਕੇ ਬਣਾ ਲੈਂਦੀ ਹਾਂ।
ਸੋ ਫਾਈਨਲੀ shopping ਕਰਕੇ ਆਪਾਂ ਥੱਕ ਚੁੱਕੇ ਆ ਬਹੁਤ ਬੁਰੀ ਤਰ੍ਹਾਂ। ਤੇ ਆ ਜਿਹੜਾ ਮਲਮਲ ਦਾ ਦੁਪੱਟਾ ਹੈ ਨਾ, ਇਹਦਾ ਤਾਂ ਮੇਰਾ ਖਹਿੜਾ ਛੱਡਣ ਨੂੰ ਜੀ ਨਹੀਂ ਕਰਦਾ, ਇੰਨਾ ਆਰਾਮਦਾਇਕ ਹੈ ਨਾ, ਇਹਦੇ ਨਾਲ ਹੀ ਮੈਂ ਮੂੰਹ ਪੂੰਝੀ ਜਾਂਦੀ ਆ। ਇਹ ਮਤਲਬ ਹੁਣ ਜਿਵੇਂ ਮੈਂ ਕਈ ਵਾਰ ਕੋਈ ਆ ਵੀ ਜਾਂਦਾ ਹੈ ਨਾ, ਜਿਵੇਂ ਕੋਈ ਰਿਸ਼ਤੇਦਾਰ ਆ ਜਾਂਦਾ ਜਾਂ ਕੋਈ ਅਮਨ ਦਾ ਫਰੈਂਡ ਆ ਜਾਂਦੇ ਨੇ ਜਾਂ ਕੋਈ ਨਾ ਕੋਈ ਉੱਪਰ ਆ ਜਾਂਦਾ ਜਾਂ ਨੀਚੇ ਕੋਈ ਆ ਜਾਂਦਾ, ਫਿਰ ਮੈਂ ਨਾ ਇਹ ਚੁੰਨੀ ਲੈ ਲੈਂਦੀ ਹੁੰਨੀ ਆ ਪਜਾਮੇ ਟੀ-ਸ਼ਰਟ ਦੇ ਨਾਲ ਥੱਲੇ ਜਾਣ ਨੂੰ। ਰੂਮ 'ਚ ਨਹੀਂ ਮੈਂ ਆਪਣੇ 'ਚ ਲੈਂਦੀ ਹੈਗੀ, ਪਰ ਬਾਹਰ ਜਿਵੇਂ ਥੱਲੇ ਜਾਣਾ ਜਾਂ ਇੱਧਰ ਉੱਧਰ ਜਾਣਾ, ਫਿਰ ਉੱਥੇ ਮੈਂ ਇਹ ਚੁੰਨੀ ਲੈ ਲੈਂਦੀ ਆ, ਕਿਉਂਕਿ ਇਹ ਮੈਨੂੰ ਇੰਨੀ ਆਰਾਮਦਾਇਕ ਲੱਗਦੀ ਹੈ। ਇਹ ਚੁੰਨੀ ਨਾਲ ਮੈਨੂੰ ਐ ਨਹੀਂ ਲੱਗਦਾ ਵੀ ਮੈਂ ਫਾਹਾ ਲਿਆ ਹੋਇਆ ਹਨਾ, ਪਰ ਇਹ ਇੰਨੀ ਜ਼ਿਆਦਾ ਇਹੋ ਜਿਹੇ ਮਲਮਲ ਦੀਆਂ ਚੁੰਨੀਆਂ ਮੈਂ ਸੋਚ ਰਹੀ ਹਾਂ ਵੀ ਮੈਂ ਹੋਰ ਵੀ ਦੇਖ ਕੇ ਆਉਣੀਆਂ ਸੀ ਮਲੇਰਕੋਟਲੇ, ਪਰ ਉੱਥੇ ਨਹੀਂ ਹੈਗੀਆਂ ਇਹ ਮਲਮਲ ਦੀਆਂ ਚੁੰਨੀਆਂ। ਉੱਥੇ ਤਾਂ ਕੋਟਾ ਡੋਰੀਆ ਵਗੈਰਾ ਹੀ ਮਿਲ ਰਿਹਾ ਤੇ ਕੋਟਾ ਡੋਰੀਆ ਦੀ ਵੈਰਾਈਟੀ ਵੀ ਉੱਥੇ ਖਤਮ ਹੋ ਚੁੱਕੀ ਹੈ। ਉਹ ਕਹਿੰਦੇ ਵੀ 10 ਕੁ ਦਿਨ ਤੱਕ ਆਇਓ, ਫਿਰ ਬਹੁਤ ਕੁਝ ਮਿਲ ਜੂਗਾ ਹਨਾ, 10 ਦਿਨ ਤੱਕ ਆਪਾਂ ਜਾਵਾਂਗੇ। ਵੈਸੇ ਮੈਂ ਲੈ ਕੇ ਬਹੁਤ ਕੁਝ ਆਈ ਹਾਂ, ਤੁਹਾਡੇ ਲਈ ਬਹੁਤ ਕੁਝ ਲੈ ਕੇ ਆਈ ਹਾਂ ਔਰ ਤੁਹਾਨੂੰ ਕੱਲ ਵਾਲੀ ਵੀਡੀਓ 'ਚ ਜ਼ਰੂਰ ਦਿਖਾਉਂਗੀ ਉਹ ਵਾਲਾ ਜਿਹੜਾ ਚੈਨਲ ਹੈ ਆਪਣਾ ਕਮਲ boutique ਦੇ ਵਿੱਚ ਨਵੇਂ ਨਵੇਂ ਡਿਜ਼ਾਈਨਸ ਦਿਖਾਉਂਗੀ, ਨਾਲ ਪ੍ਰਿੰਟਸ ਨਾਲ ਨਵੇਂ ਨਵੇਂ ਡਿਜ਼ਾਈਨਸ ਦੁਪੱਟਿਆਂ ਦੇ ਸਮੇਤ, ਡਿਜ਼ਾਈਨਰ ਦੁਪੱਟੇ ਨਾਲ, ਠੀਕ ਹੈ। ਸੋ ਇੱਥੇ ਹੁਣ ਆਪਾਂ ਕਰ ਲਈਏ ਫਟਾਫਟਾ ਕੰਮ, ਲੱਗੀ ਹੋਈ ਆ, ਪਤਾ ਬਸ ਹੋ ਜਾਂਦੀ ਹੈ, ਜੀ ਨਹੀਂ ਕਰਦਾ ਹੈਗਾ ਆ ਕੇ ਝਾੜ ਕੇ, ਵੈਸੇ ਝਾੜ ਕੇ ਹੀ ਬੈੱਡ ਸ਼ੀਟ ਸੌਣਾ ਚਾਹੀਦਾ ਹੈ ਨਾ। ਤੇ ਪਰ ਆ ਜਿਹੜਾ ਮੈਂ ਥੱਲੇ ਵਿਛਾਉਣੀ ਆ ਨਾ ਹਨੀਤ ਦਾ ਥਰਮਲ ਜਿਹਾ, ਇਹ ਇਕੱਠਾ ਹੋਈ ਜਾਂਦਾ ਹੁੰਦਾ, ਇਹਦੇ ਨਾਲ ਬੈੱਡ ਸ਼ੀਟ ਵਿਛਾਉਣੀ ਮੈਨੂੰ ਇੰਨੀ ਔਖੀ ਹੋ ਜਾਂਦੀ ਹੈ ਇਕੱਲੀ ਜਾਣੀ ਨੂੰ। ਇਹਨਾਂ ਨੂੰ ਕਈ ਵਾਰ ਕਿਹਾ ਵੀ ਤੁਸੀਂ ਮੇਰੇ ਨਾਲ ਵਿਛਵਾ ਦਿਆ ਕਰੋ, ਆਪ ਵਿਚਾਰੇ ਇਹ ਕਹਿ ਦਿੰਦੇ ਨੇ ਨਹੀਂ ਆਪੇ ਵਿਛਾ ਲੈ।
ਹਨਾ। ਲਿਟਰਲੀ ਮੈਂ ਇੰਨਾ ਕੁ ਥੱਕ ਜਾਂਦੀ ਆ। ਹੁਣ ਇਹ ਹੈ ਵੀ ਇੱਕ ਤਾਂ ਫਾਸਟ ਆ, ਉਹ it's okay, fast ਨਹੀਂ ਹੈ ਇੰਨਾ ਥਕਾਉਂਦਾ, ਇੰਨਾ ਥੱਕ ਜਾਂਦੀ ਆ, ਮੈਨੂੰ ਐ ਹੁੰਦਾ ਵੀ ਮੇਰਾ ਬੈੱਡ ਵੀ ਨਾ ਤੇ ਰੈਡੀ ਕੀਤਾ ਕਰਾਇਆ ਮਿਲ ਜਵੇ ਵੀ ਸੌਂ ਜਾ ਬਸ ਜਾ ਕੇ। ਪਰ ਨਹੀਂ, ਲੇਡੀਜ਼ ਦੀ ਕਿਸਮਤ ਦੇ ਵਿੱਚ ਘਰ ਦਾ ਕੰਮ ਵੀ ਓਨਾ ਜ਼ਰੂਰੀ ਹੈ ਤੇ ਕਮਾ ਕੇ ਤਾਂ ਆਪਾਂ ਲੈ ਕੇ ਆਉਣਾ ਹੀ ਹੈ। ਸੋ ਸੈਲਫ ਡਿਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਬੰਦਾ ਇਕੱਲਾ ਨਹੀਂ, ਲੇਡੀ ਸੈਲਫ ਡਿਪੈਂਡੈਂਟ ਹੋਣੀ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਕਦੇ ਵੀ ਕਿਸੇ ਕੋਲੋਂ ਪੈਸੇ ਮੰਗਣੇ ਨਾ ਪੈਣ ਕਿਸੇ ਵੀ ਚੀਜ਼ ਖਰੀਦਣ ਵਾਸਤੇ, ਹਨਾ। ਸੋ ਇਸ ਕਰਕੇ ਇੰਨਾ ਆਪਣੇ ਸਰੀਰ ਨੂੰ ਲੋਹੇ ਵਰਗਾ ਬਣਾ ਲਓ ਵੀ ਕਰਕੇ ਵੀ ਜਾਓ, ਆ ਕੇ ਵੀ ਕਰੋ, it's okay, ਇਹ ਤੁਹਾਡੇ ਕਰਮ ਨੇ। ਪਰ ਆਪਾਂ ਜੇ ਖੁਸ਼ ਹੋ ਕੇ ਕਰਾਂਗੇ ਨਾ ਤਾਂ ਜ਼ਿਆਦਾ ਵਧੀਆ ਲੱਗੂਗਾ। ਜੇ ਆਪਾਂ ਔਖੇ ਹੋ ਕੇ, ਦੁਖੀ ਹੋ ਕੇ ਕਰਾਂਗੇ, ਹਾਂ ਸਰੀਰ ਥੱਕਦਾ, ਕਿਹਦਾ ਨਹੀਂ ਥੱਕਦਾ, ਮੇਰੇ 'ਚ ਕਿਹੜਾ ਲੋਹਾ ਠੁਕਿਆ ਜਾਂ ਤੁਹਾਡੇ 'ਚ ਕਿਹੜਾ ਲੋਹਾ ਠੁਕਿਆ, ਹਨਾ, ਸਭ ਦਾ ਸਰੀਰ ਥੱਕਦਾ। ਪਰ ਇਹ ਹੈ ਵੀ ਜੇ ਕਰਨਾ ਹੀ ਆਪਾਂ ਤਾਂ ਹੱਸ ਕੇ ਕਰਨਾ ਹੀ ਪੈਣਾ, ਹਨਾ।
ਸਾਰਾ ਕੁਝ ਡਨ ਕਰਕੇ, ਰੋਟੀ ਪਾਣੀ ਖਾ ਕੇ, because ਮੈਂ ਖਾਣਾ ਨਹੀਂ ਸੀ, ਇਹਨਾਂ ਦੋਨਾਂ ਨੂੰ ਖਵਾ ਕੇ, ਦੋਨੋਂ ਪਿਓ ਧੀ ਬੈਠੇ ਸੀਰੀਅਲ ਦੇਖ ਰਹੇ ਨੇ ਤੇ ਮੈਂ ਕਹਿ ਰਹੀ ਸੀ, ਮੈਂ ਕਿਹਾ ਚੱਲ ਵੀ ਮੈਂ ਭਾਂਡੇ ਭੁੰਡੇ ਚੱਕ ਆਵਾਂ, ਪਰ ਸਵੇਰੇ ਹੀ ਧੋਨੀ ਹੁੰਨੀ ਆ ਭਾਂਡੇ, ਕਿਉਂਕਿ ਬਾਰ-ਬਾਰ ਗੇੜੇ ਕੌਣ ਕੱਢੂਗਾ, ਹਨਾ। ਇਸ ਕਰਕੇ ਭਾਂਡੇ ਆਪਾਂ ਸਵੇਰੇ ਹੀ ਧੋਨੇ ਹੁੰਨੇ ਆ। ਮੈਂ ਤਾਂ ਇੱਥੇ ਹੀ ਰੱਖ ਲੈਂਦੀ ਹੁੰਨੀ ਆ, ਪਰ ਕਹਿੰਦੇ ਜੂਠ ਭਾਂਡਿਆਂ ਦੀ ਰੱਖੀ ਦੀ ਨਹੀਂ ਹੈਗੀ ਰੂਮ 'ਚ। ਥਰਸਡੇ ਵਾਲੇ ਦਿਨ ਤਾਂ ਮੇਰੀ ਜ਼ਿਆਦਾ ਐਨਰਜੀ ਲੈਵਲ ਡਾਊਨ ਹੋ ਜਾਂਦਾ, ਸੋ ਇਸ ਕਰਕੇ।
ਹਨੀਤ ਲੈ ਕੇ ਆਇਆ ਹੈ ਮੋਟੂ ਪਤਲੂ। ਉਹ ਮਾਸੀ ਜੀ ਉਹਨਾਂ ਨੇ ਵੀਡੀਓ 'ਚ ਦੇਖ ਲਿਆ ਸੀ, ਜਦ ਤੁਸੀਂ ਨਾ ਕਾਰ 'ਚ ਬੈਠੇ ਸੀਗੇ ਨਾ, ਉਹਨਾਂ ਨੇ ਦੇਖ ਲਿਆ ਸੀਗਾ। ਸੋ ਇੱਥੇ ਹੀ ਕਰਦੇ ਹਾਂ ਆਪਾਂ ਬਲੌਗ the and. ਤੇ ਇਹਦੇ ਪਾਪਾ ਤਾਂ ਬਿਜ਼ੀ ਅੱਜ ਕੱਲ ਚੱਲ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੈ 1 ਤਰੀਕ ਨੂੰ ਪੈਣੀਆਂ ਨੇ ਵੋਟਾਂ, ਉਹਨਾਂ ਕੋਲ ਸਾਡੇ ਲਈ ਬਿਲਕੁਲ ਟਾਈਮ ਨਹੀਂ ਹੈਗਾ, ਹਨਾ। ਕਦੇ ਪਾਪਾ ਰਾਤ ਨੂੰ ਵੋਟਾਂ ਵਾਲਿਆਂ ਕੋਲ ਚਲੇ ਜਾਂਦੇ ਨੇ, ਕਦੇ ਪਾਪਾ। ਜੇ ਤੁਹਾਨੂੰ ਸਾਡਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਸਾਡੇ ਚੈਨਲ ਨੂੰ
ਲਾਈਕ ਕਰਿਓ,
ਸਬਸਕ੍ਰਾਈਬ ਕਰਿਓ ਐਂਡ ਸ਼ੇਅਰ ਕਰਿਓ। ਹੁਣ ਨਾ ਹਨੀਤ ਨੇ ਅੱਜ ਤੋਂ ਬਾਅਦ ਦਵਾਈ ਲਿਆ ਕਰਨੀ ਹੈ, ਸੋ that ਇਹਦਾ weight put on ਹੋ ਜਾਵੇ। ਇਹਨੂੰ ਆਇਰਨਸ ਤੇ ਕੈਲਸ਼ੀਅਮਸ ਦੇਣੇ ਸ਼ੁਰੂ ਕਰਨੇ ਨੇ। ਇਹਦੇ ਪਾਪਾ ਤਾਂ ਆਲਵੇਜ਼ ਬਿਜ਼ੀ ਰਹਿੰਦੇ ਨੇ, ਉਹਨਾਂ ਨੂੰ ਤਾਂ ਫੋਨ ਜਿੰਨੀ ਦੇਰ ਤੱਕ ਹੁਣ ਵੋਟਾਂ ਦਾ, ਇਲੈਕਸ਼ਨਾਂ ਦਾ ਉਹ ਨਹੀਂ ਨਾ ਆਉਂਦਾ, ਰਿਜ਼ਲਟ ਨਹੀਂ ਆਉਂਦਾ, ਉਨੀ ਦੇਰ ਤੱਕ ਇਹਨਾਂ ਨੇ ਤਾਂ ਫੋਨਾਂ ਤੇ ਰਹਿਣਾ ਜਾਂ ਉੱਥੇ ਬੀਜੇਪੀ ਵਾਲਿਆਂ ਦੇ ਆਫਿਸ 'ਚ ਰਹਿਣਾ।
ਹਨੀਤ ਮੇਰੇ ਦੇਖੋ ਜੀ ਇੰਜੈਕਸ਼ਨ ਲਾ ਰਹੀ ਹੈ, ਮੈਡੀਸਨ ਇਹਨੂੰ ਦੇਣੀ ਹੈ, ਇਹ ਇੰਜੈਕਸ਼ਨ ਔਰ ਇਹ ਮੇਰੇ ਲਾ ਰਹੀ ਹੈ। ਸੋ ਇੱਥੇ ਹੀ ਕਰਦੇ ਹਾਂ ਹੁਣ ਆਪਾਂ ਬਲੌਗ the and. ਮੇਰੇ ਵੀ ਸੀਰੀਅਲ ਦਾ ਟਾਈਮ ਹੋ ਗਿਆ ਅਨੁਪਮਾ ਦਾ। ਸੋ ਇੱਥੇ ਹੀ ਕਰਦੇ ਆਪਾਂ ਬਲੌਗ the and. ਕੱਲ੍ਹ ਨੂੰ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ, ਨਵੀਂ ਸਵੇਰ, ਨਵਾਂ ਸਾਰਾ ਕੁਝ, ਨਵਾਂ ਰੂਟੀਨ। ਕੱਲ੍ਹ ਨੂੰ ਮਿਲਦੇ ਹਾਂ, ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ।